ਗਿਆਨ ਅਤੇ ਅਨੁਭਵ, ਗਿਆਨ ਅਤੇ ਅਨੁਭਵ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਜੋ ਗਿਆਨ ਹੋਊਗਾ, ਉਹ ਜਿੱਥੇ ਕਿਤੇ ਵੀ ਪ੍ਰਚਾਰਿਆ ਜਾਊਗਾ, ਉਹ ਕਿਸੇ ਵੀ ਧਰਮ ਦੇ ਜੋ ਪੈਰੋਕਾਰ ਹੋਣਗੇ, ਉਹਨਾਂ ਦੀ ਦ੍ਰਿਸ਼ਟੀ ਦੇ ਆਧਾਰਿਤ ਅਤੇ ਉਹਨਾਂ ਦੇ ਕਹਿਣ ਦੇ ਆਧਾਰਿਤ ਪ੍ਰਚਾਰਿਆ ਜਾਊਗਾ, ਕਿਉਂਕਿ ਜਿਵੇਂ ਉਹ ਚਾਹੁੰਦੇ ਨੇ, ਉਵੇਂ ਹੀ ਪ੍ਰਚਾਰਕ ਨੂੰ ਬੋਲਣਾ ਪਊ। ਜਿਹਦੇ ਕੋਲ ਗਿਆਨ ਆ, ਗਿਆਨੀ ਨੂੰ, ਭਾਵੇਂ ਪੰਡਤ ਹੋਵੇ, ਭਾਵੇਂ ਮੌਲਵੀ ਹੋਵੇ, ਪਾਦਰੀ ਹੋਵੇ, ਪੋਪ ਹੋਵੇ, ਕੋਈ ਵੀ ਕਿਸੇ ਵੀ ਧਰਮ ਦਾ ਹੋਵੇ, ਜੇ ਉਹਦੇ ਕੋਲ ਗਿਆਨ ਆ, ਪੜ੍ਹਿਆ ਹੋਇਆ, ਤਾਂ ਉਹਨੂੰ ਇੱਕ ਭੈ ਹੁੰਦਾ ਅੰਦਰ, ਡਰ ਹੁੰਦਾ। ਉਹ ਜਿੱਥੇ ਵੀ ਜਾਊਗਾ, ਕੋਈ ਰੱਬ ਦੀ ਗੱਲ ਕਰਨ, ਕਥਾ, ਕੋਈ ਪ੍ਰਚਾਰ ਕਰਨ, ਕਿਤੇ ਵੀ ਜਾਊਗਾ, ਸਤਸੰਗ ਦੇ ਵਿੱਚ ਜਾਊਗਾ, ਉਹ ਭੈ ਦੇ ਕਾਰਨ ਜਿੱਥੇ ਵੀ ਜਾਊਗਾ, ਉੱਥੇ ਪ੍ਰਬੰਧਕਾਂ ਦੇ ਅਤੇ ਪੈਰੋਕਾਰਾਂ ਦੇ ਕਹਿਣ ਦੇ ਆਧਾਰ ਤੋਂ ਉਹਨੇ ਗੱਲ ਬੋਲਣੀ ਹੈ। ਜੋ ਸੱਚ ਆ, ਉਹ ਢਕਿਆ ਰਹਿ ਜਾਣਾ। ਧਾਰਮਿਕ ਗ੍ਰੰਥਾਂ ਦਾ ਜੋ ਸੱਚ ਆ, ਉਹ ਢਕਿਆ ਰਹਿ ਜਾਣਾ, ਕਿਉਂਕਿ ਉਹਨੂੰ ਭੈ ਹੋਊਗਾ ਵੀ ਜੇ ਮੈਂ ਇਹਨਾਂ ਦੇ ਆਧਾਰਿਤ ਗੱਲ ਨਾ ਰੱਖੀ, ਇਹਨਾਂ ਨੇ ਨਾ ਇਹਨੂੰ ਉਨਾ ਜੋ ਮੰਗਿਆ ਉਨਾ ਪੈਸਾ ਦੇਣਾ ਅਤੇ ਇਹਦੇ ਵਿਰੁੱਧ ਵੀ ਹੋ ਸਕਦੇ ਨੇ ਇਹ। ਅੱਜ ਕੱਲ੍ਹ ਦੇਖੋ, ਬਾਬਾ ਸੰਤ ਸਿੰਘ ਮਸਕੀਨ ਜੀ ਦੇ ਬੋਲ ਨੇ, ਉਹ ਕਹਿੰਦੇ ਵੀ ਜਿੰਨਾ ਰਾਜਨੀਤੀ ਦੇ ਨਾਂ 'ਤੇ ਅੱਜ ਤੱਕ ਖੂਨ ਖਰਾਬਾ ਹੋਇਆ, ਉਹ 'ਤੇ ਦੁੱਗਣਾ ਧਰਮ ਦੇ ਨਾਂ 'ਤੇ ਹੋਇਆ। ਹੁਣ ਕਰਦੇ ਕੌਣ ਨੇ? ਉਪਨਿਸ਼ਦਾਂ ਦਾ ਇੱਕ ਸ਼ਬਦ ਆ, ਉਹ ਕਹਿੰਦੇ ਵੀ ਜਿਹੜਾ ਅਗਿਆਨੀ ਆ, ਉਹ ਤਾਂ ਉਹਦੀ ਜ਼ਿੰਦਗੀ ਦੇ ਵਿੱਚ ਰਾਤ ਤਾਂ ਹੁੰਦੀ ਆ, ਪਰ ਤਾਰੇ ਹੁੰਦੇ ਨੇ। ਪਰ ਜਿਹੜਾ ਗਿਆਨੀ ਆ, ਉਹ ਅਮਾਵਸ ਦੀ ਰਾਤ ਹੁੰਦੀ ਆ ਉਹਦੀ ਜ਼ਿੰਦਗੀ 'ਚ, ਕੁੱਪ ਹਨੇਰਾ ਹੁੰਦਾ, ਤਾਰੇ ਵੀ ਨਹੀਂ ਹੁੰਦੇ। ਹੁਣ ਇੱਕ ਅਗਿਆਨੀ ਧਰਮ ਦੇ ਮਾਰਗ 'ਤੇ ਚੱਲੂਗਾ, ਅਗਿਆਨੀ ਧਰਮ ਦੇ ਮਾਰਗ 'ਤੇ ਐਂ ਚੱਲੂਗਾ, ਉਹਨੂੰ ਲੱਗਦਾ ਉਹ ਚੱਲੂ ਨਾਲੇ ਗਿਆਨੀ ਨੂੰ ਸੁਣ ਕੇ ਚੱਲੂਗਾ, ਗਿਆਨੀ ਨੂੰ ਸੁਣ ਕੇ ਉਹਨੂੰ ਐਂ ਹੁੰਦਾ ਵੀ ਜਿਹੜਾ ਇਹ ਗੱਲ ਰੱਬ ਦੀ ਕਰ ਰਿਹਾ, ਵੀ ਇਹਦੇ 'ਚ ਕੁਛ ਹੈਗਾ। ਪਰ ਗਿਆਨੀ ਨੇ ਉਹ ਗੱਲ ਸੁਣ ਲਈ, ਗਿਆਨੀ ਨੇ ਗਿਆਨ ਪ੍ਰਾਪਤ ਕਰ ਲਿਆ। ਹੁਣ ਗਿਆਨੀ ਨੂੰ ਪਤਾ ਵੀ ਜੋ ਮੈਂ ਇਕੱਠਾ ਕਰੀ ਫਿਰਦਾ, ਇਹਦੇ ਨਾਲ ਹੈ ਕੱਖ ਨਹੀਂ, ਹੈ ਕੱਖ ਨਹੀਂ, ਕਿਉਂਕਿ ਅੰਦਰ ਪ੍ਰਵੇਸ਼ ਨਹੀਂ ਹੋਇਆ। ਹੁਣ ਇਹੀ ਮੈਂ ਗੱਲ ਕਰਦਾ ਵੀ ਗਿਆਨ ਅਤੇ ਅਨੁਭਵ। ਗਿਆਨ ਬਾਹਰੋਂ ਅੰਦਰ ਪ੍ਰਵੇਸ਼ ਕਰਦਾ, ਬਾਹਰੋਂ ਇਕੱਠਾ ਕਰਿਆ ਵਾ। ਹੁਣ ਜਿਹੜਾ ਅਨੁਭਵ ਆ, ਉਹ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ। ਹੁਣ ਜਿਹੜਾ ਗਿਆਨ ਆ, ਉਹ ਕਿਤੋਂ ਲਿਆ ਗਿਆ। ਗਿਆਨ ਦਿੱਤਾ ਜਾ ਸਕਦਾ, ਗਿਆਨ ਲਿਆ ਜਾ ਸਕਦਾ, ਅਨੁਭਵ ਲਿਆ ਨਹੀਂ ਜਾ ਸਕਦਾ ਕਿਤੋਂ, ਅਨੁਭਵ ਖਿੰਡਾਇਆ ਜਾ ਸਕਦਾ, ਵੰਡਿਆ ਜਾ ਸਕਦਾ, ਪਰ ਲਿਆ ਨਹੀਂ ਕਿਤੋਂ ਜਾਂਦਾ, ਕਿਉਂਕਿ ਅਨੁਭਵ ਅੰਦਰੋਂ ਪ੍ਰਗਟ ਹੁੰਦਾ ਹੈ, ਅਨੁਭਵ ਅੰਦਰੋਂ ਬਾਹਰ ਪ੍ਰਗਟ ਹੁੰਦਾ, ਗਿਆਨ ਬਾਹਰੋਂ ਅੰਦਰ ਪ੍ਰਵੇਸ਼ ਹੁੰਦਾ। ਇਸ ਕਰਕੇ ਜਿਹੜਾ ਗਿਆਨ ਆ, ਹੁਣ ਜੇ ਗਿਆਨ ਰੁਕ ਜੇ, ਰੁਕਿਆ ਵਾ ਗਿਆਨ ਅਗਿਆਨ ਤੋਂ ਭੈੜਾ ਹੈ। ਹੁਣ ਜਿਹੜਾ ਇਹ ਮੈਂ ਮੂਲ ਗੱਲ ਕਰਾਂ ਵੀ ਜਿਹੜਾ ਅਵਤਾਰੀ ਪੁਰਸ਼ ਪੈਗੰਬਰ ਹੁੰਦਾ ਹੈ, ਉਹ ਸੱਚ ਨੂੰ, ਜੋ ਰੱਬ ਦੀ ਪ੍ਰਮਾਤਮਾ ਦੀ ਗੱਲ ਉਹਦੇ ਅੰਦਰੋਂ ਪ੍ਰਗਟ ਹੋਈ ਆ, ਉਹ ਕਿਤੇ ਵੀ ਸਤਸੰਗ ਕਰਨ ਜਾਵੇ, ਕਿਤੇ ਵੀ ਰੱਬ ਦੀ ਗੱਲ ਰੱਖੇ, ਉਹ ਨਗਨ ਕਹੂਗਾ, ਉਹਨੂੰ ਕਿਸੇ ਪਰੰਪਰਾ ਦਾ ਜਾਮਾ ਨਹੀਂ ਪਹਿਨਾਊਗਾ। ਕਿਉਂਕਿ ਹੁਣ ਉਹਨੇ ਜਿਹੜੀ ਗੱਲ ਕਹਿਣੀ ਆ, ਉਹ ਸਿੱਧੀ ਸਾਫ਼ ਕਹਿਣੀ ਆ, ਕਿਉਂਕਿ ਉਹਨੂੰ ਪਤਾ ਹੈ ਵੀ ਜੇ ਪਰਮਾਤਮਾ, ਹੁਣ ਸਾਰੇ ਕਹਿੰਦੇ ਆ ਵੀ ਇੱਕ ਆ, ਉਹਨੇ ਕਿਸੇ ਦੇ ਆਧਾਰਿਤ ਗੱਲ ਨਹੀਂ ਕਹਿਣੀ। ਫਿਰ ਉਸ ਮਨੁੱਖ ਨੂੰ ਜਿਹੜੇ ਪੁਰਾਣੀਆਂ ਪੋਸ਼ੀਦਾ ਚੱਲ ਰਹੀਆਂ ਰਸਮਾਂ ਦੇ ਪੈਰੋਕਾਰ ਨੇ, ਮੋਹਰੀ ਨੇ, ਉਹਦੇ ਖਿਲਾਫ ਹੋ ਜਾਣਗੇ। ਕੁਦਰਤੀ ਹੈ, ਇਹ ਕੁਦਰਤੀ ਆ, ਅੱਜ ਤੱਕ ਹੁੰਦਾ ਆਇਆ। ਕਿਹੜੇ ਅਵਤਾਰੀ ਪੁਰਸ਼ ਪੈਗੰਬਰ ਨੂੰ ਇਹਨਾਂ ਨੇ ਨਕਾਰਿਆ ਨਹੀਂ? ਔਰ ਨਕਾਰਦੇ ਉਹੀ ਨੇ ਜਿਨ੍ਹਾਂ ਦਾ ਗਿਆਨ ਰੁਕਿਆ ਹੋਇਆ। ਹੁਣ ਦੇਖੋ, ਮਨਸੂਰ ਨੂੰ ਸੂਲੀ 'ਤੇ ਕਿਹਨੇ ਚਾੜ੍ਹਿਆ? ਮੌਲਵੀ ਤੇ ਜਿਹੜੇ ਪੜ੍ਹੇ ਲਿਖੇ ਐਨ ਧਾਰਮਿਕ ਬੰਦਿਆਂ ਨੇ ਸੂਲੀ ਚਾੜ੍ਹਿਆ। ਉਹਨਾਂ ਦੇ ਹਿਰਦੇ ਨੂੰ ਠੇਸ ਪਹੁੰਚ ਰਹੀ ਸੀ। ਕਾਰਨ ਉਹਨੇ ਕਿਹਾ ਕੀ ਸੀ? ਅਨਲ ਹੱਕ ਕਿਹਾ ਸੀ। ਹੁਣ ਇਹ ਜਿਹੜੀ ਕਹਾਣੀ ਮਨਸੂਰ ਦੀ ਆ, ਲਗਭਗ ਧਾਰਮਿਕ ਲੋਕ ਸਾਰੇ ਜਾਣਦੇ ਹੀ ਨੇ, ਜਿਹੜੇ ਧਰਮ ਦੇ ਵਿਸ਼ੇ ਦੇ ਵਿੱਚ ਕਿਸੇ ਵੀ ਧਰਮ ਦੇ ਨੇ। ਲਗਭਗ ਮਨਸੂਰ ਨੂੰ ਕੋਈ ਕੋਈ ਵਿਰਲਾ ਹੀ ਆ ਜਾਂ ਜਮੀ ਨਵੀਂ ਜਨਰੇਸ਼ਨ ਆ ਜਿਹਨੂੰ ਨਹੀਂ ਪਤਾ। ਜਿਹੜੇ ਮਤਲਬ ਸੀਨੀਅਰ ਬੰਦੇ ਨੇ, ਸਾਰਿਆਂ ਨੂੰ ਪਤਾ ਮਨਸੂਰ ਦਾ। ਹੁਣ ਇਹ ਕਹਾਣੀ ਜਿਹੜੀ ਮਨਸੂਰ ਦੀ ਆ, ਕਿਹਾ ਕੀ ਸੀ ਮਨਸੂਰ ਨੇ? ਅਨਲ ਹੱਕ ਹੀ ਕਿਹਾ ਸੀ ਨਾ। ਕਹਿੰਦਾ ਮੈਂ ਸੱਚ ਹੋ ਗਿਆ, ਬਸ ਇਹ ਕਿਹਾ। ਅਨਲ ਹੱਕ ਇਸਲਾਮ 'ਚ ਕਹਿਣਾ ਕੁਫਰ ਆ। ਹੁਣ ਦੱਸੋ, ਹੁਣ ਜੇ ਤਾਂ ਉਹਦੇ ਅਨਲ ਹੱਕ ਨੂੰ ਕੋਈ ਪੜ੍ਹੇ, ਫਿਰ ਉਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਹੁਣ ਜਿਹੜੇ ਤਾਂ ਜਾਣਨੇ ਵਾਲੇ ਨੇ, ਹੁਣ ਜੁਨੈਦ ਹੀ ਸੀ ਜਾਣਨੇ ਵਾਲਾ, ਜੁਨੈਦ ਨੂੰ ਪਤਾ ਸੀ, ਜੁਨੈਦ ਨੂੰ ਪਤਾ ਸੀ ਵੀ ਇਹ ਕਹਿ ਰਿਹਾ, ਪਰ ਜੁਨੈਦ ਦੇ ਡੇਰੇ ਵਿੱਚ ਜਦੋਂ ਉਹਨੇ ਕਿਹਾ ਅਨਲ ਹੱਕ, ਜੁਨੈਦ ਨੇ ਉਹਨੂੰ ਕੋਲ ਬੁਲਾ ਲਿਆ। ਜੁਨੈਦ ਦਾ ਪਿਆਰ ਬੜਾ ਸੀ, ਉਹਦਾ ਗੁਰੂ ਸੀ ਜੁਨੈਦ। ਜੁਨੈਦ ਦਾ ਮਨਸੂਰ ਨਾਲ ਪਿਆਰ ਬੜਾ। ਜੁਨੈਦ ਕਹਿੰਦਾ ਵੀ, ਜੁਨੈਦ ਨੇ ਜਿਵੇਂ ਧਾਰਮਿਕ ਤਲ 'ਤੇ ਉਹਨੂੰ ਵੱਡਾ ਕੀਤਾ ਸੀ, ਉਹਨੂੰ ਸਰੀਰਕ ਤਲ 'ਤੇ ਵੀ ਵੱਡਾ ਕੀਤਾ ਸੀ, ਕਿਉਂਕਿ ਛੋਟੇ ਹੁੰਦੇ ਤੋਂ ਉਹਦੇ ਕੋਲ ਰਿਹਾ ਸੀ ਜੁਨੈਦ ਦੇ ਕੋਲ। ਹੁਣ ਪਿਆਰ ਬੜਾ ਜੁਨੈਦ ਦੇ ਨਾਲ, ਗੁਰੂ ਸ਼ਿਸ਼ ਦਾ ਸੱਚਾ ਪਿਆਰ। ਜਿੱਥੇ ਸੱਚਾ ਪਿਆਰ ਹੋਵੇ, ਉੱਥੇ ਕੋਈ ਮੰਗ ਨਹੀਂ ਹੁੰਦੀ, ਉੱਥੇ ਸਭ ਦੇਣ ਦੀ ਬਿਰਤੀ ਹੁੰਦੀ ਆ, ਨਿਛਾਵਰ ਹੋਣ ਦੀ ਬਿਰਤੀ ਹੁੰਦੀ ਆ। ਉਹ ਜੁਨੈਦ ਨੇ ਕੋਲ ਬੁਲਾਇਆ, ਜਦੋਂ ਉਹਨੇ ਕਿਹਾ ਨਾ ਅਨਲ ਹੱਕ, ਜੁਨੈਦ ਕਹਿੰਦਾ, ਐ ਮੇਰੇ ਬੱਚੇ, ਵੀ ਇਹ ਡੇਰੇ ਤੋਂ ਬਾਹਰ ਤੂੰ ਅਨਲ ਹੱਕ ਨਾ ਕਹੀਂ ਵੀ ਮੈਂ ਤੈਨੂੰ ਬਚਾ ਨਹੀਂ ਸਕਦਾ, ਕਿਉਂਕਿ ਲੋਕ ਕੌਣ ਨੇ? ਸ਼ਰਈ।
ਧਰਮ ਖੰਡ 'ਚ ਰੁਕੇ ਹੋਏ। ਜੋ ਮਨੁੱਖ ਧਰਮ ਖੰਡ ਪਹਿਲਾ ਸ਼ਰ੍ਹਾ ਦੇ ਵਿੱਚ, ਕਿਸੇ ਪਰੰਪਰਾ ਦੇ ਵਿੱਚ, ਇਹ ਪਹਿਲਾ ਪੜਾਅ ਆ। ਦੇਖੋ, ਜ਼ਰੂਰੀ ਆ, ਜਿਵੇਂ ਇੱਕ ਸਕੂਲ ਦੇ ਵਿੱਚ ਇੱਕ ਬੱਚਾ ਗਿਆ, ਹੁਣ ਉਹਨੂੰ ਪਹਿਲਾਂ ਕਿਸੇ ਵੀ, ਦੇਖੋ, ਬਾਬਾ ਸੰਤ ਸਿੰਘ ਮਸਕੀਨ ਜੀ ਦੇ ਮੈਂ ਇਹ ਵੀ ਬੋਲ ਦੁਹਰਾਵਾਂ, ਉਹ ਕਹਿੰਦੇ, ਦੇਖੋ, ਸਕੂਲ ਵੱਖ-ਵੱਖ ਨੇ, ਵਰਦੀਆਂ ਵੱਖ-ਵੱਖ ਨੇ, ਬਿਲਡਿੰਗਾਂ ਵੱਖ-ਵੱਖ ਨੇ, ਪ੍ਰਿੰਸੀਪਲ ਵੱਖ-ਵੱਖ ਨੇ, ਪੜ੍ਹਾਈਆਂ ਵੱਖ-ਵੱਖ ਨੇ, ਪਰ ਮੰਜ਼ਿਲ ਇੱਕੋ ਆ, ਮੰਜ਼ਿਲ ਇੱਕੋ ਆ। ਹੁਣ ਜਦ ਸਕੂਲ, ਪੜ੍ਹਾਈਆਂ, ਵਰਦੀਆਂ, ਪ੍ਰਿੰਸੀਪਲ ਸਭ ਕੁਛ ਵੱਖ-ਵੱਖ ਆ, ਬਿਲਡਿੰਗਾਂ ਦੇ ਆਕਾਰ ਵੱਖ-ਵੱਖ ਨੇ, ਪਰ ਮੰਜ਼ਿਲ ਇੱਕੋ ਕਿਉਂ ਆ? ਹੁਣ ਮੰਜ਼ਿਲ ਉਹਨਾਂ ਦੀ ਇੱਕ ਕੀ ਆ? ਧਨ। ਹੁਣ ਕਿਸੇ ਨੇ ਕੁਛ ਬਣਨਾ, ਕਿਸੇ ਨੇ ਕੁਛ ਬਣਨਾ, ਪਰ ਕਰਨਾ ਕੀ ਹੈ? ਧਨ ਕਮਾਉਣਾ। ਹੁਣ ਜਿਹੜੇ ਧਾਰਮਿਕ ਸਥਲ ਨੇ ਸਾਰੇ, ਸਾਰੇ ਧਾਰਮਿਕ ਸਥਲਾਂ ਦਾ ਮੇਨ ਮੁੱਦਾ ਤਾਂ ਇਹੀ ਹੈ ਨਾ ਵੀ ਪਰਮਾਤਮਾ ਪਾਉਣਾ ਹੈ। ਹੁਣ ਇਹ ਜਿਹੜਾ ਪਹਿਲੀ ਕਲਾਸ ਆ, ਪਹਿਲੀ ਕਲਾਸ ਕੀ ਆ? ਪਰੰਪਰਾ। ਹੁਣ ਕਿਸੇ ਧਰਮ ਦਾ ਦੇਖੋ ਡਿਸਿਪਲਨ ਆ, ਪਹਿਲਾਂ ਧਰਮ ਖੰਡ ਜਿਵੇਂ ਅਸੀਂ ਕਹਿੰਦੇ ਹਾਂ ਜਾਂ ਤਰੀਕਤ ਕਹਿੰਦੇ ਹਾਂ। ਹੁਣ ਜਿਵੇਂ ਇਹ ਜਿਹੜਾ ਪਹਿਲੀ ਕਲਾਸ ਦੇ ਵਿੱਚ ਹੁਣ ਬਾਣਾ ਪਾਉਣਾ, ਹੁਣ ਵਰਦੀ ਪਾਉਣੀ, ਫਿਰ ਉਹ 'ਤੇ ਅੱਗੇ ਗਿਆਨ ਖੰਡ ਦੇ ਵਿੱਚ ਜਾ ਕੇ ਜਿਵੇਂ ਸੋਝੀ ਪੈਣੀ ਆ। ਐਸੇ ਗੁਰ ਕਾ ਸ਼ਾਬਾਸ਼ ਹੈ ਜਿਨ ਹਰ ਸੋਝੀ ਪਾਈ। ਫਿਰ ਗਿਆਨ ਖੰਡ 'ਚ ਜਦ ਸੋਝੀ ਪੈ ਜੂਗੀ ਨਾ, ਧਰਮ ਖੰਡ 'ਚ ਟਕਰਾਓ ਬੜਾ ਹੈ, ਕਿਉਂਕਿ ਹਲੇ ਬਾਹਰੀ ਬਾਹਰੀ ਨੌਲੇਜ ਆ, ਅੰਦਰ ਤਾਂ ਪ੍ਰਵੇਸ਼ ਹੋਇਆ ਨਹੀਂ। ਹੁਣ ਬਾਹਰ ਬਾਹਰ ਦਾ ਉਹਨੂੰ ਪਤਾ ਧਰਮ ਖੰਡ ਦੇ। ਹੁਣ ਧਰਮ ਖੰਡੀ ਜਿਹੜੇ ਮਨੁੱਖ ਨੇ ਧਰਮ ਖੰਡ 'ਤੇ ਰੁਕ ਗਏ, ਜੇ ਤਾਂ ਉਹ ਗਿਆਨ ਖੰਡ 'ਚ ਪ੍ਰਵੇਸ਼ ਕਰ ਗਿਆ, ਐਸੇ ਗੁਰ ਕੋ ਸ਼ਾਬਾਸ਼ ਹੈ ਜਿਨ ਹਰ ਸੋਝੀ ਪਾਈ। ਹੁਣ ਜੇ ਤਾਂ ਉਹ ਗੁਰੂ ਦੇ ਸ਼ਬਦ ਸੁਣ ਲਏ, ਫਿਰ ਤਾਂ ਉਹਨੂੰ ਸੋਝੀ ਪੈ ਜੂਗੀ ਵੀ ਇਹ ਬਹੁਤ ਮਤਲਬ ਇਸ ਤਰ੍ਹਾਂ ਖੰਡ ਨੇ, ਅਲੱਗ-ਅਲੱਗ ਪਰੰਪਰਾਵਾਂ ਨੇ, ਪਰ ਪਰਮਾਤਮਾ ਇੱਕੋ ਆ, ਉਹਨੂੰ ਸੋਝੀ ਪੈ ਜੂਗੀ, ਟਕਰਾਓ ਘੱਟ ਜਾਂਦਾ ਧਰਮ ਖੰਡ ਤੋਂ ਗਿਆਨ ਖੰਡ 'ਚ ਪ੍ਰਵੇਸ਼ ਕਰਕੇ, ਜਾਣੀ ਟਕਰਾਓ ਫੇਰ ਵੀ ਵਿਚਾਰਾਂ ਦਾ ਰਹਿ ਜਾਂਦਾ। ਹੁਣ ਜਿਵੇਂ ਬੜੇ ਧਰਮਾਂ, ਇਹ ਗੱਲ ਨਹੀਂ ਹੈ ਵੀ ਇੱਕ ਸਿੱਖ ਮੁਸਲਮਾਨ ਨਾਲ ਝਗੜ ਰਿਹਾ ਜਾਂ ਮੁਸਲਮਾਨ ਹਿੰਦੂ ਨਾਲ ਜਾਂ ਹਿੰਦੂ ਬੋਧੀਆਂ ਨਾਲ ਜਾਂ ਬੋਧੀ ਕ੍ਰਿਸਚਨਾਂ ਨਾਲ, ਉਹ ਖੁਦ ਵੀ ਆਪਸ 'ਚ ਝਗੜਦੇ ਨੇ, ਕਿਉਂਕਿ ਵਿਚਾਰਾਂ ਦਾ ਮਤਭੇਦ, ਵਿਚਾਰਾਂ ਦਾ ਮਤਭੇਦ। ਪਰ ਜਦ ਗਿਆਨ ਖੰਡ ਦੇ ਵਿੱਚ ਜਦ ਸੋਝੀ ਪੈ ਜੂਗੀ, ਗਿਆਨ ਖੰਡ ਦੇ ਵਿੱਚ ਸੋਝੀ ਪੈਣ ਤੋਂ ਬਾਅਦ ਉਹਨੂੰ ਪਤਾ ਲੱਗੂਗਾ ਵੀ, ਸੋਝੀ ਪਈ ਤੋਂ ਬਾਅਦ ਉਹਨੂੰ ਪਤਾ ਲੱਗੂਗਾ ਵੀ ਇਹ ਜਿਹੜੇ ਵਿਚਾਰਾਂ ਦੇ ਮਤਭੇਦ ਨੇ ਵੀ ਪਰਮਾਤਮਾ ਤੋਂ ਉੱਪਰ ਦੀ ਗੱਲ ਆ। ਗਿਆਨ ਖੰਡ ਤੋਂ ਬਾਅਦ ਆਉਂਦਾ ਫਿਰ ਸਰਮ ਖੰਡ। ਹੁਣ ਸਰਮ ਖੰਡ ਵੀ ਕੀ? ਬਾਣੀ ਰੂਪ ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਉੱਥੇ ਕੀ ਘੜਨਾ? ਮਨ। ਉੱਥੇ ਤੇ ਸੁਰਤ ਨੇ ਚੱਲਣਾ। ਹੁਣ ਉੱਥੇ ਤੇ ਹਿਰਦੇ ਦੇ ਤਲ 'ਤੇ ਪ੍ਰਵੇਸ਼ ਕਰੂਗੀ। ਗਿਆਨ ਖੰਡ ਕ੍ਰਾਸ ਕਰੇ ਤੇ ਨਾ ਹਿਰਦੇ ਨੂੰ ਟੱਚ ਕਰੂਗੀ, ਜਾਂ ਹਿਰਦੇ ਨੂੰ ਟੱਚ ਕਰੂਗੀ, ਇਹ ਵਿਚਾਰਾਂ ਦਾ ਟਕਰਾਓ ਘੱਟ ਜੂਗਾ। ਸਰਮ ਖੰਡ 'ਚ ਜਾ ਕੇ ਟਕਰਾਓ ਘਟਦਾ। ਉਹ 'ਤੇ ਬਾਅਦ ਫਿਰ ਕਰਮ ਖੰਡ ਆਉਂਦਾ। ਸਰਮ ਖੰਡ, ਗਿਆਨ ਖੰਡ 'ਚੋਂ ਸੋਝੀ ਪਊਗੀ, ਸਰਮ ਖੰਡ ਤੋਂ ਸੁਰਤ ਨੇ ਚੱਲ ਪੈਣਾ, ਟਕਰਾਓ ਘੱਟ ਜੂਗਾ। ਹੁਣ ਜਿਹੜੇ ਮਨਸੂਰ ਨੂੰ ਸੂਲੀ 'ਤੇ ਚੜ੍ਹਾ ਰਹੇ ਸੀ ਬੁੱਢੇ ਮੁਨਸਫ, ਬੁੱਢੇ ਮੁਨਸਫ ਉਹ ਉਹਨੂੰ ਸੂਲੀ 'ਤੇ ਚੜ੍ਹਾ ਰਹੇ ਨੇ ਅਤੇ ਉਹਨਾਂ ਦੀ ਜਿਹੜੀ ਪਰੰਪਰਾ ਚੱਲ ਰਹੀ ਆ, ਉਹਦੇ ਵਿੱਚ ਹੈਗਾ ਵੀ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਸੱਚ ਹੋ ਗਿਆ, ਕਿਉਂਕਿ ਸੱਚ ਪਰਮਾਤਮਾ, ਪਰਮਾਤਮਾ ਸੱਚ, ਜੋ ਸੱਚ 'ਚ ਲੀਨ ਹੋ ਗਿਆ, ਸੱਚ ਹੋ ਗਿਆ। ਹੁਣ ਇਹ ਗੱਲ ਉਹਨਾਂ ਨੇ, ਇੱਕ ਲਕੀਰ ਦੇ ਫਕੀਰ ਇਹ ਗੱਲ ਪਕੜੀ ਬੈਠੇ ਨੇ ਵੀ ਇਹ ਨਹੀਂ ਕਹਿ ਸਕਦਾ। ਉਹਨੇ ਕਹਿ ਤਾ। ਫਿਰ ਜੁਨੈਦ ਨੇ ਕਿਹਾ ਵੀ ਐ ਮੇਰੇ ਬੱਚੇ, ਹੁਣ ਜੁਨੈਦ ਜਾਣਦਾ ਹੈ। ਹੁਣ ਜੁਨੈਦ ਜਦੋਂ ਕੋਈ ਗੱਲ ਕਰਦਾ ਹੈ, ਜੁਨੈਦ ਗੱਲ ਬਹੁਤ ਗਹਿਰਾਈ 'ਚੋਂ ਆਉਂਦੀ ਆ। ਹੁਣ ਉਹਦੇ ਹਿਰਦੇ ਨੂੰ ਚੋਟ ਵੱਜਦੀ, ਜਾਂ ਹਿਰਦੇ 'ਚ ਵੱਜਦੀ ਆ, ਉਹ 'ਤੇ ਅਨਲ ਹੱਕ ਨਿਕਲਦਾ। ਹੁਣ ਜਦ ਅਨਲ ਹੱਕ ਨਿਕਲਦਾ, ਫਿਰ ਜੁਨੈਦ ਨੇ ਕੀ ਕੀਤਾ? ਉਹਨੂੰ ਰੋਕਿਆ ਵੀ ਐ ਮੇਰੇ ਬੱਚੇ, ਤੂੰ ਇਹ ਡੇਰੇ ਤੋਂ ਬਾਹਰ ਅਨਲ ਹੱਕ ਨਾ ਕਹੀਂ, ਵੀ ਮੈਂ ਤੈਨੂੰ ਬਚਾ ਨਹੀਂ ਸਕਦਾ। ਉਹ ਕਿਤੇ ਜੁਨੈਦ ਨੂੰ ਦਾਵਤ ਦਈ ਰਾਜੇ ਨੇ। ਰਾਜੇ ਨੇ ਜਦੋਂ ਜੁਨੈਦ ਨੂੰ ਬੁਲਾਇਆ, ਉਹ ਅਤੇ ਹੋਰ ਜਿੰਨੇ ਵੀ ਫਕੀਰ ਸੀ, ਸਾਰਿਆਂ ਨੂੰ ਰਾਜੇ ਨੇ ਬੁਲਾਇਆ ਸੀ, ਬ੍ਰਹਮ ਭੋਜ ਕੀਤਾ। ਉਹਨੇ ਕਿਹਾ ਵੀ ਮੇਰੇ ਦਰਬਾਰ ਦੇ ਵਿੱਚ ਆ ਕੇ ਭੋਜਨ ਛਕਣਾ ਅੱਜ ਸਾਰੇ ਸਾਧੂ ਫਕੀਰਾਂ ਨੇ। ਬੜੇ ਸਾਧੂ ਫਕੀਰ ਉੱਥੇ ਚਲੇ ਗਏ। ਜਦੋਂ ਗਏ, ਉੱਥੇ ਇਕੱਠੇ ਹੋਏ। ਜਦੋਂ ਇੱਕਣਾ ਥਾਲ ਉਹਨਾਂ ਦੇ ਮੂਹਰੇ ਪਰੋਸੇ ਜਾ ਰਹੇ ਨੇ ਭੋਜਨ ਛਕਾਉਣ ਤੋਂ ਪਹਿਲਾਂ, ਹੁਣ ਇੰਨੇ ਸਾਧੂ ਫਕੀਰ ਬੈਠੇ ਹੋਣ, ਗੱਲ ਤਾਂ ਰੱਬ ਦੀ ਚੱਲਣੀ ਸੀ। ਹੁਣ ਜਦੋਂ ਜੁਨੈਦ ਦੀ ਵਾਰੀ ਆਈ, ਜੁਨੈਦ ਦੀ ਜਿੰਨੀ ਗਹਿਰੀ ਸ਼ਰਧਾ ਸੀ, ਜਿੰਨਾ ਗਹਿਰਾ ਵਿਸ਼ਵਾਸ ਸੀ, ਓਨੀ ਉਹ ਗਹਿਰਾਈ ਤੋਂ ਗੱਲ ਆ ਰਹੀ ਸੀ। ਜੁਨੈਦ ਦਾ ਬੋਲਣਾ ਉੱਪਰੋਂ ਉੱਪਰੋਂ ਨਹੀਂ ਸੀ। ਜੁਨੈਦ ਨੇ ਹਲੇ ਗੱਲ ਏ ਸ਼ੁਰੂ ਕਰੀ ਆ, ਮਨਸੂਰ ਦੇ ਹਿਰਦੇ ਨੂੰ ਟੱਚ ਕਰ ਗਈ। ਜੁਨੈਦ ਨੇ ਜਦ ਗੱਲ ਸ਼ੁਰੂ ਕਰੀ, ਮਨਸੂਰ ਕਹਿੰਦਾ, "ਅਨਲ ਹੱਕ।" ਜਾਂ ਇੰਨੀ ਗੱਲ ਕਹੀ, ਰਾਜਾ ਕਹਿੰਦਾ, "ਹੈਂ, ਵੀ ਇਹ ਕਾਫਰ, ਵੀ ਇਹ ਕਾਫਰ ਨੂੰ ਇੱਥੇ ਕਿਵੇਂ?" 14 ਦਿਨ ਮੁਕੱਦਮਾ ਚੱਲਿਆ, 14 ਦਿਨ ਮੁਕੱਦਮਾ ਚੱਲਿਆ। ਅਖੀਰੀ ਉਹਨੂੰ ਫਤਵਾ ਲਾਇਆ ਕਾਜ਼ੀਆਂ ਨੇ, ਧਾਰਮਿਕ ਬੰਦਿਆਂ ਨੇ, ਅਤੇ ਉਹਨੂੰ ਫਤਵਾ ਲਾਇਆ ਵੀ ਇਹਨੂੰ ਸੂਲੀ 'ਤੇ ਚਾੜ੍ਹਿਆ ਜਾਵੇ। ਸੰਗਸਾਰ ਕਰਿਆ, ਪੱਥਰ ਮਾਰੇ। ਹੁਣ ਜਦ ਉਹਨੂੰ ਫਿਰ ਮਨਸੂਰ ਜੁਨੈਦ ਮਿਲਣ ਗਿਆ ਉਹਨੂੰ, ਫਿਰ ਜਦ ਜੁਨੈਦ ਮਿਲਣ ਗਿਆ, ਜੁਨੈਦ ਜਾ ਕੇ ਕਹਿੰਦਾ ਵੀ ਮੈਂ ਤੇਰੇ ਨਾਲ ਇੱਕ ਗਿਲਾ ਕਰਨ ਆਇਆ ਵੀ ਮੈਨੂੰ ਇਹ ਦੱਸ ਵੀ ਤੈਂ ਕਿਹਾ ਤਾ ਵੀ ਮੈਂ ਸਹੁੰ ਖਾਈ ਤੀ ਖੁਦਾ ਦੀ, ਉਹਨੇ ਸਹੁੰ ਖਾਈ ਸੀ ਖੁਦਾ ਦੀ ਜੁਨੈਦ ਕੋਲ, ਵੀ ਮੈਂ ਡੇਰੇ ਤੋਂ ਬਾਹਰ ਨਹੀਂ ਕਹਿੰਦਾ, ਵੀ ਡੇਰੇ ਤੋਂ ਬਾਹਰ ਅਨਲ ਹੱਕ ਨਹੀਂ ਕਹਿੰਦਾ। ਉਹ ਕਹਿੰਦੇ ਤੈਂ ਸਹੁੰ ਖਾਈ ਤੀ ਤਾਂ ਖੁਦਾ ਦੀ ਸਹੁੰ ਤੋੜੀ ਆ, ਕਸਮ ਤੋੜੀ ਆ ਖੁਦਾ ਦੀ। ਉਹ ਕਹਿੰਦੇ ਤੈਂ ਖੁਦਾ ਦੀ ਕਸਮ ਤੋੜੀ ਆ।
ਉਹ ਕਹਿੰਦੇ ਵੀ ਤੈਂ ਖੁਦਾ ਦੀ ਕਸਮ ਤੋੜੀ ਆ, ਵੀ ਤੈਂ ਡੇਰੇ ਤੋਂ ਬਾਹਰ ਅਨਲ ਹੱਕ ਕਿਹਾ। ਉਹ ਕਹਿੰਦਾ ਵੀ ਦੇਖੋ, ਤੈਂ ਕਸਮ ਨਹੀਂ ਤੀ ਤੋੜਨੀ, ਖੁਦਾ ਦੀ ਤੋੜੀ ਆ। ਉਹ ਕਹਿੰਦਾ ਵੀ ਨਹੀਂ, ਮੈਂ ਖੁਦਾ ਦੀ ਕਸਮ ਨਹੀਂ ਤੋੜੀ। ਉਹ ਕਹਿੰਦੇ ਵੀ ਮੈਂ ਤੈਨੂੰ ਕਿਹਾ ਤਾਂ ਵੀ ਡੇਰੇ ਤੋਂ ਬਾਹਰ ਨਾ ਕਹੀਂ। ਜੁਨੇਦ ਕਹਿੰਦਾ ਵੀ ਐ ਮੇਰੇ ਬੱਚੇ, ਵੀ ਮੈਂ ਤੇਰੇ ਨਾਲ ਇੱਕ ਗਿਲਾ ਕਰਨ ਆਇਆ ਵੀ ਤੈਂ ਖੁਦਾ ਦੀ ਕਸਮ ਖਾਈ ਆ। ਉਹਨੇ ਡੇਰੇ ਦੇ ਵਿੱਚ ਖਾਧੀ ਸੀ ਵੀ ਕਸਮ ਹੈ ਖੁਦਾ ਵੀ ਮੈਂ ਡੇਰੇ ਤੋਂ ਬਾਹਰ ਅਨਲ ਹੱਕ ਨਹੀਂ ਕਹਿੰਦਾ। ਉਹ ਕਹਿੰਦਾ ਵੀ ਜਦ ਹੁਣ ਖੁਦਾ ਏ ਅਨਲ ਹੱਕ ਕਹੀ ਜਾਵੇ, ਮਨਸੂਰ ਤਾਂ ਖਤਮ ਹੋ ਗਿਆ, ਫਿਰ ਮਨਸੂਰ ਵਿਚਾਰਾ ਕਿਵੇਂ ਰੋਕੇ? ਕਿਉਂਕਿ ਉਹਦੇ ਅੰਦਰੋਂ ਅਨਲ ਹੱਕ ਆ ਰਿਹਾ ਸੀ, ਉੱਪਰੋਂ ਉੱਪਰੋਂ ਨਹੀਂ ਸੀ ਆ ਰਿਹਾ, ਅੰਦਰੋਂ ਆ ਰਿਹਾ ਸੀ। ਉੱਪਰੋਂ ਕਹਿਣਾ ਹੋਰ ਆ, ਉਹਦੇ ਅੰਦਰੋਂ ਆ ਰਿਹਾ ਸੀ, ਉਹ ਖੁਦਾ ਏ ਬੋਲਦਾ ਸੀ। ਫਿਰ ਜੁਨੇਦ ਕਹਿੰਦਾ ਵੀ ਬਹੁਤ ਮੂਰਖਾਂ ਦੀ ਭੀੜ ਦੇ ਵਿੱਚ ਇੰਨਾ ਸਿਆਣਾ ਹੋ ਜਾਣਾ, ਵੀ ਪਾਗਲਾਂ ਦੀ ਭੀੜ ਦੇ ਵਿੱਚ ਇੰਨਾ ਸਿਆਣਾ ਹੋ ਜਾਣਾ, ਵੀ ਮੈਨੂੰ ਐਂ ਲੱਗਦਾ ਜਿਵੇਂ ਪਾਗਲਪਣ ਹੋਵੇ, ਵੀ ਪਾਗਲ ਇੰਨੇ ਵੀ ਸਿਆਣਾ ਤੂੰ ਇੱਕ, ਵੀ ਮੈਂ ਹੁਣ ਇਹਨਾਂ ਤੋਂ ਤੈਨੂੰ ਬਚਾ ਨਹੀਂ ਸਕਦਾ। ਇਹ ਉਹਨਾਂ ਰੁਕੇ ਵੇ ਗਿਆਨ ਵਾਲੇ ਲੋਕਾਂ ਨੇ ਮਨਸੂਰ ਨੂੰ ਸੂਲੀ ਚਾੜ੍ਹਿਆ। ਇਹਦੇ ਪ੍ਰਮਾਣ ਜਿੰਨੇ ਮਰਜ਼ੀ ਦੇ ਲਓ। ਦੇਖੋ, ਅੱਜ ਤੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕੀ ਕੁਛ ਕਿਹਾ, ਅਸੀਂ ਆਪਣੀ ਜ਼ਬਾਨ ਨਾਲ ਕਹਿ ਵੀ ਨਹੀਂ ਸਕਦੇ ਉਹ ਗੱਲਾਂ। ਕਬੀਰ ਜੀ ਮਹਾਰਾਜ ਨੂੰ ਕੀ ਕਿਹਾ, ਕਹਿ ਸਕਦੇ ਹਾਂ? ਇਹ ਲੋਕਾਂ ਨੇ ਬਖਸ਼ਿਆ। ਇਹ ਕਿਹੜੇ ਸੀ? ਪੁਰਾਣੇ ਚੱਲ ਰਹੇ ਧਰਮਾਂ ਦੇ ਪੈਰੋਕਾਰ ਸੀ। ਉਹਨਾਂ ਨੂੰ ਧਰਮਾਂ ਨੂੰ ਜਿਹੜੇ ਗਲਵੱਕੜੀ ਪਾਈ ਬੈਠੇ ਸੀ ਵੀ ਬਸ ਵੀ ਅਸੀਂ ਧਰਮੀ ਬੰਦੇ ਹਾਂ। ਇਹ ਉਹ ਨੇ ਵੀ ਜਿਨ੍ਹਾਂ ਦਾ ਰੁਕਿਆ ਹੋਇਆ ਗਿਆਨ ਸੀ, ਤਰੀਕਤ ਦੇ ਵਿੱਚ, ਸ਼ਰ੍ਹਾ ਦੇ ਵਿੱਚ ਫਸੇ ਹੋਏ ਉਹ ਲੋਕ ਨੇ ਇਹ। ਇਹ ਮਤਲਬ ਅੱਗੇ ਤਾਂ ਚੱਲੇ ਨਹੀਂ। ਮਤਲਬ ਇਹਨਾਂ ਨੇ ਜਿਹੜਾ ਕੋਈ ਉੱਪਰ ਦੀ ਗੱਲ, ਹੁਣ ਸੱਚ ਨਗਨ, ਸੱਚ ਨੂੰ ਨਗਨ ਕਹੂਗਾ ਅਵਤਾਰੀ ਪੁਰਸ਼, ਫਿਰ ਉਹਨੂੰ ਇਹ ਲੋਕ ਬਰਦਾਸ਼ਤ ਨਹੀਂ ਕਰਦੇ ਜਿਨ੍ਹਾਂ ਨੇ ਧਰਮ ਨੂੰ ਪਿੱਛੇ ਧੰਦਾ ਬਣਾ ਕੇ ਚੱਲਿਆ ਹੋਇਆ, ਜਿਵੇਂ ਪੰਡਤਾਂ ਦਾ ਚੱਲਿਆ ਹੋਇਆ ਸੀ। ਹੁਣ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਉਹ ਗਏ ਕਿੱਥੇ ਕਿੱਥੇ? ਉਹ ਝਰਨਿਆਂ ਕੋਲ ਗਏ, ਦੇਖ ਜੋਗੀਆਂ ਕੋਲ ਗਏ, ਮੱਕੇ ਗਏ, ਹਰਿਦੁਆਰ ਗਏ, ਕੁਰਕਸ਼ੇਤਰ ਗਏ, ਬ੍ਰਾਹਮਣਾਂ ਕੋਲ ਗਏ। ਉਹ ਉੱਥੇ ਗਏ ਜਿੱਥੇ ਵੀ ਮਤਲਬ ਝਰਨਿਆਂ ਤੋਂ ਹੀ ਜੇ ਪਾਣੀ ਗੰਦਾ ਮਿਲੂਗਾ, ਅੱਗੇ ਲੋਕ ਤਾਂ ਫਿਰ ਉਹੋ ਜਿਹੀ ਪੀਣਗੇ ਨਾ, ਵੀ ਝਰਨਿਆਂ ਨੂੰ ਨਿਰਮਲ ਕਰੀਏ, ਝਰਨਿਆਂ ਕੋਲ ਗਏ। ਇਸ ਕਰਕੇ ਵੀ ਇਹ ਜਿਹੜੇ ਲੋਕ ਹੁੰਦੇ ਨੇ ਧਰਮੀ।